ਪਰਾਦੀ ਸਤਪੂਲ ਤੇ ਤੁਮ ਬਖਸ਼ਨ ਹਾਰੇ ਮਾਨ ਕਰੂੰ ਤੋ ਦੂਪਰੇ ਮੇਰੇ ਪ੍ਰੀਤਮ ਪਿਆਰੇ ਧੰਨ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਬਸਾਇ 6ਵੇਂ ਗੁਰੂ ਸਾਹਿਬ ਵੱਲੋਂ ਬਸਾਇ ਅਕਾਲ ਤਖਤ ਸਾਹਿਬ ਵੱਲੋਂ ਜੋ ਫਰਮਾਨ ਹੋਇਆ ਸੀ ਜੋ ਹੁਕਮ ਹੋਇਆ ਸੀ ਉਸ ਨੂੰ ਇਨ ਬਿਨ ਪੂਰਾ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਗੁਰੂ ਸਾਹਿਬ ਆਪ ਸੀਸ ਤੇ ਹੱਥ ਰਖਵਾ ਕੇ ਜਿਹੜੇ ਇਹ ਹੁਕਮ ਦੀ ਪਾਲਣਾ ਕਰਾ ਰਹੇ ਆ ਉਸੇ ਤਹਿਤ ਅੱਜ ਨਵੇਂ ਪਾਦਸ਼ਾਹ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਮਹਾਨ ਪਵਿੱਤਰ ਸਥਾਨ ਗੁਰਦੁਆਰਾ ਸੀਸਗੰਗ ਸਾਹਿਬ ਜਿੱਥੇ ਉਹਨਾਂ ਦੇ ਸੀਸ ਤੰਤਿ ਸੰਸਕਾਰ ਹੋਇਆ ਸੀ ਉਸ ਸਥਾਨ ਦੇ ਉੱਤੇ ਜੋੜਿਆਂ ਦੀ ਸੇਵਾ ਕੀਤੀ ਹੈ ਅ ਅਰਦਾਸ ਕੀਤੀ ਹੈ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਗੁਰੂ ਸਾਹਿਬ ਕਿਰਪਾ ਨੇ ਬਹੁਤ ਕਿਰਪਾ ਕਰਕੇ ਸੇਵਾ ਕਰਾਈ ਆਪ ਸਭ ਆਏ ਆਪ ਸਭ ਦਾ ਬਹੁਤ-ਬਹੁਤ ਧੰਨਵਾਦ ਭਾਈ ਗੁਰਜੀਤ ਕਖਾਲਸਾ ਭਾਈ ਗੁਰਜੀਤ ਕਿਰਪਾ ਇਹ ਕਿੱਥੇ ਮੁਕੰਮਲ ਹੋ ਗਈ ਨਾਲ ਇਹ ਮੈਂ ਜਿਵੇਂ ਜਿਵੇਂ ਜੋ ਫਰਮਾਨ ਹੋਇਆ ਸੀ ਗੁਰੂ ਸਾਹਿਬ ਦੀ ਅਸੀਸ ਸਤਿਗੁਰੂ ਸਾਹਿਬ ਦੇ ਦੀ ਅਸੀਸ ਸਤਿਗੁਰੂ ਇਨ ਬਿੰਦੋਸੀ ਫਰਵਾਨ ਨੂੰ ਪੂਰਾ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਆ ਸਭ ਤੋਂ ਪਹਿਲਾਂ ਜੋ ਨਵੇਂ ਪਾਤਸ਼ਾਹ ਜੀ ਦਾ ਜਨਮ ਸਥਾਨ ਹੈ ਗੁਰੂ ਕੇ ਮਹਿਲ ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਉੱਥੇ ਚੱਲ ਕੇ ਜਾ ਕੇ ਉੱਥੇ ਨਤਮਸਤਕ ਹੋਏ ਉਸ ਤੋਂ ਬਾਅਦ ਗੁਰਦੁਆਰਾ ਸ਼੍ਰੀ ਭਾਈ ਵੱਲਾ ਸਾਹਿਬ ਉੱਥੇ ਨਤਮਸਤਕ ਹੋਏ ਚੱਲ ਕੇ ਜਾ ਕੇ 100 ਮੀਟਰ ਕਿਐਸੀ ਕੋਸ਼ਿਸ਼ ਕੀਤੀ ਕਿ ਉਸ ਤੋਂ ਕਾਫੀ ਵੱਧ ਹੋਵੇ ਆ ਤੀਜਾ ਸਥਾਨ ਜਿੱਥੇ ਜਿਸ ਦਾ ਜ ਆਪਾਂ ਵਰ ਵੀ ਮਨਾ ਰਿਆ ਰਖਰ ਪੁੰਨਿਆ ਦਾ ਆ ਪਾਬਾ ਕਾਲਾ ਸਾਹਿਬ ਉਥੇ ਜਾ ਕੇ ਚਲ ਕੇ ਨਤਮਸਤਕ ਹੋਏ ਉਸ ਤੋਂ ਬਾਅਦ ਉਸ ਤੋਂ ਪਰંત ਜੋ ਹੁਕਮ ਸੀ ਜਿਵੇਂ ਅਕਾਲ ਤਖਤ ਸਾਹਿਬ ਦਾ ਕਿ ਗੁਰਦੁਆਰਾ ਸੀਸਗੰਨ ਸਾਹਿਬ ਦਿੱਲੀ ਜੋ ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਅਸਥਾਨ ਹੈ ਜੋ ਭਾਈ ਮਤੀ ਦਾਸ ਜੀ ਭਾਈ ਸਤੀ ਦਾਸ ਜੀ ਭਾਈ ਦਿਆਲਾ ਜੀ ਦਾ ਸ਼ਹੀਦੀ ਅਸਥਾਨ ਹੈ ਉਥੇ ਨਤਮਸਤਕ ਪਰੰਤ ਵਾਨ ਅਜ ਤੇ ਗੁਰਦੁਆਰਾ ਸੀਸਗੰਨ ਸਾਹਿਬ ਸ਼੍ਰੀ ਅਨੰਦਪੁਰ ਸਾਹਿਬ ਤੇ ਕੱਲ ਫਿਰ ਸੇਵਾ ਕਰਾਂਗੇ ਰਾਖੀ ਲਈ ਸੋ। ਤੇ ਇੱਕ ਬਾਹਰਸਾਇ ਤੋਂ ਕਰੰਤ ਤੇ ਇੱਕ ਬਾਹਰਸਾਇ ਵਿੰਸੇ ਕਰਦੇ ਜਿਹੜਾ ਇਹ ਚਾਲੜ ਮਾਹਣ ਕਿ ਦੇ ਚਾਹਤ ਆਪਣਾ ਜਿਹੜਾ ਉਹਨਾਂ ਦੇ ਵਿੱਚ ਸੈਕਰੀਫਾਈਸ ਜਿਹੜਾ ਹੈ ਆਪਣੀ ਸ਼ਹੀਦੀ ਜਿਹੜੀ ਹੁੰਦੀ ਜਾਂਦੀ ਹੈ ਉਹ ਗੰਧੀ ਰਾਖੀ ਦਿੰਦੀ ਹੈ। ਇਸੇ ਮਾਨ ਦੀ ਤੱਕ ਗੱਲ ਤੁਸੀਂ ਜਾਵੇ ਤਾਂ ਉਹ ਧਰਤੀ ਦੇ ਉੱਪਰ ਕਿੰਨੇ ਜਿਸਮਾ ਸੋ ਨਾ ਸੋ ਜਿਹੜੇ ਆ ਦੇ ਕੇ ਹਾਲ ਸਭਾ। ਹੁਣ ਸਾਡੇ ਸਨੇਹ ਚਾਪਦੇ ਨੇ ਅਮਰ ਜਨਮ ਹੁੰਦਾ ਹੈ। ਇਸ ਰਾਖੀ ਉੱਪਰ 아 l l 고라이